When star falls into the sky and summer was a lie, going to the end of time, I can see the deadline. Eyes were perfectly. Is it really the end? Just like a stranger, so far away from me. You said you're running for me, but I managed for our story. Baby, don't be sorry for me, 'cause it's just a perfect story. You said you're running for me, but I managed for our story. Baby, don't be sorry for me, 'cause it's just a perfect story.
ਚਲੋ ਜੀ, ਚੇਅਰਮੈਨ ਸਾਹਿਬ ਬੋਲੋ।
ਬਰਾੜ ਸਾਹਿਬ, ਪਹਿਲਾਂ ਤੁਹਾਨੂੰ ਚੇਅਰਮੈਨ ਬਣਨ ਦੀਆਂ ਮੁਬਾਰਕਾਂ। ਕਿਵੇਂ ਮਹਿਸੂਸ ਕਰਦੇ ਹੋ ਅੱਜ ਤੁਹਾਨੂੰ ਚੇਅਰਮੈਨ ਦੀ ਅਹੁਦਾ ਦਿੱਤਾ ਗਿਆ ਆਪ ਸਰਕਾਰ ਵੱਲੋਂ?
ਧੰਨਵਾਦ ਜੀ, ਬਹੁਤ ਧੰਨਵਾਦ ਕਰਦੇ ਹਾਂ ਜੀ ਸਾਡੇ ਆਮ ਆਦਮੀ ਪਾਰਟੀ ਦੇ ਸੁਪਰੀਮੋ ਅਰਵਿੰਦ ਕੇਜਰੀਵਾਲ ਜੀ ਦਾ ਅਤੇ ਪੰਜਾਬ ਦੇ ਹਰਮਨ ਪਿਆਰੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਦਾ ਅਤੇ ਸਾਡੇ ਸੰਗਠਨ ਦੇ ਜੋ ਇੰਚਾਰਜ ਨੇ ਡਾਕਟਰ ਸੰਦੀਪ ਪਾਠਕ ਜੀ ਦਾ, ਜਿਨ੍ਹਾਂ ਨੇ ਸਾਨੂੰ ਇਸ ਆਮ ਵਰਕਰਾਂ ਨੂੰ ਇਸ ਕਾਬਲ ਸਮਝਿਆ ਕਿ ਇਹ ਜ਼ਿੰਮੇਵਾਰੀ ਦਿੱਤੀ ਅਤੇ ਬੜੀ ਖੁਸ਼ੀ ਦੀ ਗੱਲ ਹੈ ਕਿ ਆਮ ਆਦਮੀ ਪਾਰਟੀ ਨੇ ਆਮ ਵਰਕਰਾਂ ਦੀ ਕਦਰ ਪਾਈ।
ਕੀ ਪ੍ਰਾਇਓਰਟੀ ਹੋਊਗੀ ਆਪਣੀ ਪਹਿਲਾਂ ਤਾਂ ਤੁਸੀਂ ਚੇਅਰਮੈਨ ਬਣਨ ਤੋਂ ਬਾਅਦ ਮੰਡੀ ਬੋਰਡ ਦੇ ਵਾਸਤੇ?
ਦੇਖੋ ਜੀ, ਜੋ ਵੀ ਅਹੁਦਾ ਸਾਂਭਣ ਤੋਂ ਬਾਅਦ ਜੋ ਵੀ ਮੁਸ਼ਕਲਾਂ ਆ ਰਹੀਆਂ ਨੇ, ਜੋ ਕਿ ਮੰਡੀ 'ਚ ਕਿਸਾਨ ਭਰਾਵਾਂ ਨੂੰ ਜਾਂ ਕੋਈ ਸਾਡੇ ਵਪਾਰੀ ਭਰਾਵਾਂ ਨੂੰ, ਉਹਨਾਂ ਨੂੰ ਜੋ ਵੀ ਵੱਧ ਤੋਂ ਵੱਧ ਸੁਲਝਾਇਆ ਜਾਏ, ਉਹਨਾਂ ਦੇ ਨਾਲ ਰਲ ਮਿਲ ਕੇ ਉਹਨਾਂ ਦਾ ਹੱਲ ਕੀਤਾ ਜਾਏ, ਉਹ ਸਾਡੀ ਕੋਸ਼ਿਸ਼ ਹੋਏਗੀ ਅਤੇ ਕਿਸੇ ਵੀ ਤਰੀਕੇ ਕਿਸੇ ਵੀ ਲੋਕਾਂ ਦੇ ਕੰਮ ਅਸੀਂ ਆ ਸਕੀਏ, ਉਸ 'ਤੇ ਵੱਧ ਤੋਂ ਵੱਧ ਜ਼ੋਰ ਦਿੱਤਾ ਜਾਏਗਾ।
ਕਿਹਦਾ ਯੋਗਦਾਨ ਰਿਹਾ ਜਿਵੇਂ ਤੁਸੀਂ ਐਜ ਏ ਚੇਅਰਮੈਨ ਬਣੇ ਹੋ, ਕਿਸ ਤਰ੍ਹਾਂ ਦਾ ਮੰਨਦੇ ਹੋ ਵੀ ਜਿਹੜਾ ਤੁਹਾਨੂੰ ਇਹਦੇ ਇਹਦੇ ਲਾਇਕ ਸਮਝਿਆ?
ਸੰਯੋਗ ਜੀ ਸਾਡਾ ਹਲਕੇ ਦੇ ਵਿਧਾਇਕ ਸਾਹਿਬ ਦਾ ਵੀ ਬਹੁਤ ਸਹਿਯੋਗ ਹੈ ਜੀ, ਸਾਡੇ ਜ਼ਿਲ੍ਹਾ ਪ੍ਰਧਾਨਾਂ ਦਾ ਜੀ, ਸਾਡੇ ਚੇਅਰ ਮਾਨ ਸਾਹਿਬ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਜੀ ਦਾ, ਸਾਡੇ ਪਾਠਕ ਸਾਹਿਬ ਦੇ ਦਾ, ਸਾਰਿਆਂ ਦਾ ਨਾਂ ਲਾਵਾਂ ਜੀ, ਜਿੰਨਾ ਵੀ ਸੰਗਠਨ 'ਚ ਕੰਮ ਕਰਦੀ ਸਾਡੀ ਟੀਮ, ਉਹਨਾਂ ਦਾ ਸਹਿਯੋਗ ਹੈ ਅਤੇ ਹਲਕੇ ਦੇ ਸਾਡੇ ਵਿਧਾਇਕ ਜੀ, ਉਹਨਾਂ ਦਾ ਵੀ ਬਹੁਤ ਸਹਿਯੋਗ ਹੈ।
ਚੇਅਰਮੈਨ ਸਾਹਿਬ ਦਾ ਤਾਂ ਦੱਸ ਦਿਓ ਮਾੜਾ ਮੰਡੀ ਬੋਰਡ।
ਬਰਸਰ ਸਾਹਿਬ ਜੀ ਤਾਂ ਮੈਂ ਕਹਿ ਤੇ ਰਿਹਾ ਜੀ, ਸਾਡੇ ਸੰਗਠਨ 'ਚ ਜੋ ਕੰਮ ਕਰ ਰਹੇ ਆ ਬਰਸਰ ਸਾਹਿਬ ਦਾ, ਉਹਨਾਂ ਦਾ ਵੀ ਤਹਿ ਦਿਲੋਂ ਅਸੀਂ ਗਹਿਰਾਈਆਂ 'ਤੇ ਧੰਨਵਾਦ ਕਰਦੇ ਹਾਂ।
ਕੁਲਦੀਪ ਜੀ, ਇੱਕ ਅਹੁਦਾ ਦਿੱਤਾ ਗਿਆ ਇਹਨਾਂ ਨੂੰ, ਲੱਗਦਾ ਵੀ ਕਿਵੇਂ ਲੱਗਦਾ ਵੀ ਵਧੀਆ ਉਪਰਾਲਾ ਸਰਕਾਰ ਦਾ ਜਿਵੇਂ ਇਹਨਾਂ ਨੂੰ ਚੇਅਰਮੈਨ ਬਣਾਇਆ ਗਿਆ ਮੰਡੀ ਬੋਰਡ ਦਾ?
ਦੇਖੋ, ਮੈਂ ਸਭ ਤੋਂ ਪਹਿਲਾਂ ਧੰਨਵਾਦ ਕਰਦਾ ਸਾਡੇ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਔਰ ਸਾਡੇ ਹਲਕੇ ਦੇ ਵਿਧਾਇਕ ਸਾਹਿਬ ਦਾ, ਕਿਉਂਕਿ ਅਸੀਂ ਅਕਸਰ ਜਦੋਂ ਇਲੈਕਸ਼ਨ ਲੜੀ ਸੀ ਆਮ ਆਦਮੀ ਪਾਰਟੀ, ਇਹ ਕਹਿ ਕੇ ਇਲੈਕਸ਼ਨ ਲੜੀ ਸੀ ਕਿ ਅਸੀਂ ਜਿਹੜੇ ਦਰੀਆਂ ਵਿਛਾਉਂਦੇ ਆ ਉਹਨਾਂ ਨੂੰ ਮਾਣ ਸਨਮਾਨ ਤੇ ਉਹਨਾਂ ਨੂੰ ਟਿਕਟਾਂ ਦੇਵਾਂਗੇ, ਔਰ ਬਾਨਵੇਂ ਐਮ ਐਲ ਏ ਜਿਤਾ ਕੇ ਲੋਕਾਂ ਨੇ ਫਤਵਾ ਦਿੱਤਾ। ਔਰ ਉਸ ਤੋਂ ਵੱਡੀ ਗੱਲ ਜਿਹੜੀ ਸਾਡੇ ਹਲਕੇ ਸ਼ੁਤਰਾਣੇ 'ਚ ਹੋਈ ਹੈ, ਕਿਉਂਕਿ ਇਸ ਤੋਂ ਪਹਿਲਾਂ ਮਿੱਠੂ ਸਾਡਾ ਘੱਗੇ ਤੋਂ ਵਲੰਟੀਅਰ ਸੀਗਾ, ਉਹਨੂੰ ਨਗਰ ਕੌਂਸਲ ਦਾ ਪ੍ਰਧਾਨ ਬਣਾਇਆ। ਔਰ ਸੌ ਅੱਜ ਜਿਹੜੀ ਵੱਡੀ ਜ਼ਿੰਮੇਵਾਰੀ ਹੈ, ਮੇਰਾ ਭਰਾ ਮਹਿੰਗਾ ਸਿੰਘ ਬਰਾੜ, ਜਿਹਨੂੰ ਆਮ ਆਦਮੀ ਪਾਰਟੀ ਚੇਅਰਮੈਨ ਬਣਾਇਆ, ਸਾਡੇ ਹਲਕਾ ਦੇ ਵਿਧਾਇਕ ਸਾਹਿਬ ਦਾ ਮੈਂ ਜਿੱਥੇ ਧੰਨਵਾਦ ਕਰੂੰਗਾ ਤੇ ਸਾਡੇ ਵਲੰਟੀਅਰਾਂ ਦਾ ਧੰਨਵਾਦ ਕਰੂੰਗਾ ਜਿਨ੍ਹਾਂ ਨੇ ਪਹਿਲੇ ਦਿਨ ਤੋਂ ਇਹ ਮੰਗ ਕਰੀ ਸੀ ਕਿ ਸਾਡੇ ਕਿਸੇ ਵੀ ਭਰਾ ਨੂੰ ਜੋ ਮਾਣ ਸਨਮਾਨ ਦਿੱਤਾ ਜਾਵੇ। ਅਸੀਂ ਦਿਲ ਦੀਆਂ ਗਹਿਰਾਈਆਂ ਤੋਂ ਸਭ ਦਾ ਧੰਨਵਾਦ ਕਰਾਂਗੇ। ਸੋ ਮੇਰੇ ਵੱਲੋਂ, ਮੇਰੇ ਪਰਿਵਾਰ ਵੱਲੋਂ ਮਹਿੰਗੇ ਬਰਾੜ ਤੇ ਉਹਦੇ ਪਰਿਵਾਰ ਨੂੰ ਬਹੁਤ ਬਹੁਤ ਮੁਬਾਰਕਾਂ ਜੀ।
ਹਾਂਜੀ।
ਹਾਂਜੀ, ਅੱਜ ਮਹਿੰਗਾ ਸਿੰਘ ਬਰਾੜ ਨੂੰ ਚੇਅਰਮੈਨ ਬਣਨ ਤੇ ਲੱਖ ਲੱਖ ਵਧਾਈਆਂ, ਔਰ ਸਾਡੇ ਜਿਹੜੇ ਐਮ ਐਲ ਏ ਸਾਹਿਬ ਨੇ ਕੁਲਵੰਤ ਸਿੰਘ ਜੀ, ਅਸੀਂ ਉਹਨਾਂ ਦਾ ਵੀ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਮਤਲਬ ਇਹਨਾਂ ਦੇ ਮੋਹਰ ਲਾਈ ਹੈ, ਔਰ ਸਾਡੇ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਵੀ ਬਹੁਤ ਧੰਨਵਾਦ। ਅਤੇ ਦੇਖੋ, ਸਭ ਤੋਂ ਜ਼ਰੂਰੀ ਗੱਲ ਹੈ ਵੀ ਅੱਜ ਜਿਹੜਾ ਵਰਕਰ ਦਾ ਮੁੱਲ ਪਿਆ, ਜਿਹੜੀ ਸਭ ਤੋਂ ਸੋਚਣ ਵਾਲੀ ਗੱਲ ਹੈ ਕਿ ਵਰਕਰ ਦਾ ਮੁੱਲ ਜਿਹੜਾ ਉਹ ਆਮ ਆਦਮੀ ਪਾਰਟੀ ਦੇ ਵਿੱਚ ਹੀ ਪੈਂਦਾ। ਦੇਖੋ, ਬਾ ਦੂਜੀਆਂ ਪਾਰਟੀਆਂ ਦੇ ਵਿੱਚ ਵੀ ਦੇਖਿਆ, ਸਿਫਾਰਸ਼ਾਂ ਨਾਲ, ਪੈਸਿਆਂ ਨਾਲ ਜਿਹੜੇ ਅਹੁਦੇ ਨੇ ਉਹ ਮਿਲਦੇ ਨੇ, ਅਤੇ ਅੱਜ ਜਿਹੜਾ ਇਹ ਅਹੁਦਾ ਮਿਲਿਆ ਨਿਰਪੱਖ ਮਿਲਿਆ, ਔਰ ਜਿਹੜਾ ਮਹਿੰਗਾ ਸਿੰਘ ਬਰਾੜ ਦੀ ਮਿਹਨਤ ਦਾ ਇਹਨਾਂ ਨੂੰ ਇਹ ਫਲ ਮਿਲਿਆ, ਅਤੇ ਅਸੀਂ ਇਹਨਾਂ ਨੂੰ ਲੱਖ ਲੱਖ ਜਿਹੜੀ ਇਹ ਵਧਾਈ ਦਿੰਦੇ ਹਾਂ।
ਬਦੂਸਾ ਬੁਲਾਓ
ਵੈਸੇ ਫੋਨ ਕੈਮਰਾ ਨਹੀਂ ਚੰਗਾ, ਫੋਨ ਤੇ ਚੱਜ ਦਾ ਲੈ ਯਾਰ।
ਤੂੰ ਲੈ ਕੇ ਦੇ ਦੇ ਫਿਰ।
ਲੈ ਲਾਂਗੇ ਔਖੇ ਸੌਖੇ ਹੋ ਕੇ, ਸਾਡਾ ਹੱਥ ਹੀ ਨਹੀਂ ਪੈਣ ਡਿਆ, ਕਰੋ ਜੀ ਇੱਧਰ।
ਇੰਨੀ ਤੋਂ ਰੇਤਾ ਪਾ ਪਾ ਕੇ ਇੱਟਾਂ ਵੇਚਣਾ।
ਹੱਥ ਹੀ ਨਹੀਂ। ਆ ਜਾਓ। ਹਾਂਜੀ,
ਇਹ ਲੱਗਦਾ ਜਿਵੇਂ ਬਰਾੜ ਸਾਹਿਬ ਨੂੰ ਇੱਕ ਅਹੁਦਾ ਦਿੱਤਾ ਗਿਆ ਚੇਅਰਮੈਨ ਦਾ, ਕਿਸ ਤਰ੍ਹਾਂ ਮਹਿਸੂਸ ਕਰ ਰਹੇ ਨੇ ਅੱਜ ਜਿਹੜੇ ਇਲਾਕੇ ਦੇ ਜਿਵੇਂ ਕੰਮ ਨੇ ਪਏ ਪੈਂਡਿੰਗ ਪੂਰੇ ਹੋਣਗੇ ਇਹਦੇ ਨਾਲ?
ਪਹਿਲਾਂ ਤਾਂ ਬਹੁਤ ਧੰਨਵਾਦ ਸਾਡੇ ਹਲਕਾ ਦੇ ਵਿਧਾਇਕ ਜੀ ਦਾ ਅਤੇ ਅਰਵਿੰਦ ਕੇਜਰੀਵਾਲ ਦਾ, ਸੁਪਰੀਮੋ ਦਾ, ਭਗਵੰਤ ਸਿੰਘ ਮਾਨ ਜੀ ਦਾ ਬਹੁਤ ਧੰਨਵਾਦ, ਜਿਨ੍ਹਾਂ ਨੇ ਜੋ ਵੀ ਵਾਅਦਾ ਕੀਤਾ ਸੀ ਉਹ ਬੇਖੂਬੀ ਨਿਭਾਇਆ। ਜੋ ਮਹਿੰਗਾ ਸਿੰਘ ਬਰਾੜ ਜੀ ਨੇ, ਇਹਨਾਂ ਨੇ ਸ਼ੁਰੂ ਤੋਂ, ਤੁਹਾਨੂੰ ਪਤਾ ਦੋ ਹਜ਼ਾਰ ਚੌਦਾਂ ਤੋਂ ਲੈ ਕੇ ਪਾਰਟੀ ਸੇਵਾ ਕਰਦੇ ਆਉਂਦੇ ਨੇ, ਇਹਨਾਂ ਦਾ ਮੁੱਲ ਪਾਇਆ। ਇਸ ਚੀਜ਼ ਦਾ ਸਾਰੇ ਹਲਕੇ 'ਚ ਪੂਰਾ ਉਤਸ਼ਾਹ ਹੈ ਵੀ ਬਹੁਤ ਵਧੀਆ ਸਾਡੇ ਜੋ ਕੰਮ ਹੋ ਕੇ ਜੋ ਚੇਅਰਮੈਨ ਸਾਹਿਬ ਇਹਨਾਂ ਨੂੰ ਬਣਾਇਆ ਨਾ, ਬਹੁਤ ਬਹੁਤ ਇਹਦੀ ਖੁਸ਼ੀ ਹੈ ਅਤੇ ਅਸੀਂ ਧੰਨਵਾਦ ਕਰਦੇ ਹਾਂ ਸੁਪਰੀਮੋ ਜੀ ਦਾ ਵੀ, ਆਪਣੇ ਹੰਡਾਣਾ ਸਾਹਿਬ ਦਾ ਵੀ, ਬਰਸਟ ਜੀ ਦਾ ਵੀ, ਜਿਨ੍ਹਾਂ ਨੇ ਇਹਨਾਂ ਦੀ ਉੱਪਰ ਆਵਾਜ਼ ਉਠਾ ਕੇ ਇਹਨਾਂ ਨੂੰ ਚੇਅਰਮੈਨ ਬਣਾਇਆ।
ਇੱਧਰ ਕਰ ਲਓ, ਕਰ ਲੈ।